Rajasthan ਦੇ ਜ਼ਿਲ੍ਹਾ Churu ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਹੈ ਕਿ ਪਿੰਡ ਦੇ ਬਾਹਰ ਇੱਕ ਘਰ ਹੈ, ਉਸ ਦੇ ਵਿੱਚ ਕੱਪੜਿਆਂ ਨੂੰ ਅੱਗ ਲੱਗ ਜਾਂਦੀ ਹੈ ਕਿਸੇ ਵੀ ਸਮੇਂ। ਇਹ ਖਬਰ ਪੁਲਿਸ ਤੱਕ ਵੀ ਪਹੁੰਚਦੀ ਹੈ। ਉਹ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਇਹ ਕਿਉਂ ਹੋ ਰਿਹਾ, ਕਿੱਦਾਂ ਹੋ ਰਿਹਾ। ਤਾਂ ਤਹਿਸੀਲਦਾਰ ਮੌਕੇ ਤੇ ਪਹੁੰਚਦਾ ਹੈ। ਜਦੋਂ ਤਹਿਸੀਲਦਾਰ ਮੌਕੇ ਤੇ ਹੁੰਦਾ ਹੈ ਤਾਂ ਉਸ ਵੇਲੇ ਹੀ ਕੱਪੜਿਆਂ ਨੂੰ ਅੱਗ ਲੱਗ ਜਾਂਦੀ ਹੈ। ਤਹਿਸੀਲਦਾਰ ਦੇਖ ਕੇ ਬੜਾ ਹੈਰਾਨ ਹੁੰਦਾ ਹੈ। ਫਿਰ ਤਹਿਸੀਲਦਾਰ ਆਪਣੇ ਉੱਚ ਅਧਿਕਾਰੀਆਂ ਨੂੰ ਇਨਫੋਰਮ ਕਰਦਾ ਹੈ ਤੇ ਕਹਿੰਦਾ ਹੈ ਕਿ ਇੱਥੇ ਕੋਈ ਨਾ ਕੋਈ ਗੜਬੜ ਹੈ, ਇਸ ਮਾਮਲੇ ਦੀ ਸਾਇੰਟੀਫਿਕ ਆਧਾਰ ਤੇ ਜਾਂਚ ਕੀਤੀ ਜਾਣੀ ਚਾਹੀਦੀ ਹੈ। ਫਿਰ ਐਸਪੀ ਜੈ ਜਾਦਵ ਇੱਕ ਟੀਮ ਦਾ ਗਠਨ ਕਰਦਾ ਹੈ। ਟੀਮ ਇਸ ਘਰ ਦੇ ਵਿੱਚ ਆਉਂਦੀ ਹੈ ਤੇ ਟੀਮ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇਸ ਟੀਮ ਉੱਤੇ ਲੋਕ ਹਮਲਾ ਵੀ ਕਰ ਦਿੰਦੇ ਆ, ਪਰ ਪੁਲਿਸ ਇਹ ਚਾਹੁੰਦੀ ਸੀ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ ਤੇ ਆਖਰ ਪੁਲਿਸ ਇਸ case ਨੂੰ ਸੁਲਝਾ ਲੈਂਦੀ ਹੈ। ਤੇ ਜਦੋਂ ਸੱਚਾਈ ਸਾਹਮਣੇ ਆਉਂਦੀ ਹੈ ਤਾਂ ਲੋਕ ਇਹ ਸੋਚ ਕੇ ਹੈਰਾਨ ਸੀ ਕਿ ਇੱਕ ਬੰਦਾ ਇੰਨੀ ਹੱਦ ਤੱਕ ਕਿਵੇਂ ਜਾ ਸਕਦਾ ਹੈ, ਐਦਾਂ ਦਾ ਕੰਮ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਇਹ ਸੱਚੀ ਘਟਨਾ Rajasthan ਦੇ ਜ਼ਿਲ੍ਹਾ Churu ਦੀ, Churu ਦੇ ਅਧੀਨ ਪੈਂਦੇ ਥਾਣਾ ਹਮੀਰਬਾਸ ਦਾ ਇਲਾਕਾ ਬੈਸਲੀ। ਬੈਸਲੀ ਪਿੰਡ ਦੇ ਵਿੱਚ ਇੱਕ ਘਰ ਸੀ ਜੋ ਪਿੰਡ ਤੋਂ ਬਾਹਰ-ਬਾਹਰ ਸੀ। ਉਸ ਦੇ 7 ਪਰਿਵਾਰਕ ਮੈਂਬਰ ਸੀ। ਗੱਲ ਹੈ 29 ਜਨਵਰੀ 2024 ਦੀ। ਪਰਿਵਾਰ ਬੜਾ ਖੁਸ਼ ਸੀ, ਬੜਾ ਅੱਛਾ ਸਭ ਕੁਝ ਚੱਲ ਰਿਹਾ ਸੀ। ਪਰ 29 ਜਨਵਰੀ 2024 ਨੂੰ ਇਸ ਘਰ ਦੀ ਬਜ਼ੁਰਗ ਔਰਤ, ਜਿਸ ਦਾ ਨਾਂ ਕਸਤੂਰੀ ਦੇਵੀ ਸੀ ਤੇ ਉਸ ਦੀ ਉਮਰ ਲਗਭਗ 80 ਸਾਲ ਸੀ, ਉਸ ਨੂੰ ਖੰਘ ਹੁੰਦੀ ਹੈ। ਉਹ ਖੰਘ ਦੀ ਦਵਾਈ ਲੈਂਦੀ ਹੈ। ਦਵਾਈ ਲੈਣ ਸਾਰ ਉਸ ਦੀ ਹਾਲਤ ਵਿਗੜ ਜਾਂਦੀ ਹੈ। ਫਿਰ ਇੱਧਰ ਉੱਧਰ ਉਸ ਨੂੰ ਲਿਜਾਇਆ ਜਾਂਦਾ ਹੈ, ਪਰ ਕੋਈ ਫਰਕ ਨਹੀਂ ਪੈਂਦਾ। ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉਸ ਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਉਸ ਦਾ ਕਿਰਿਆਕਰਮ ਕਰ ਦਿੱਤਾ ਜਾਂਦਾ ਹੈ, ਸੰਸਕਾਰ ਕਰ ਦਿੱਤਾ ਜਾਂਦਾ ਹੈ। ਔਰਤ ਬਜ਼ੁਰਗ ਸੀ, ਕਿਸੇ ਨੂੰ ਵੀ ਉਸ ਦੀ ਮੌਤ ਉੱਤੇ ਸ਼ੱਕ ਨਹੀਂ ਹੋਇਆ। ਪਰ ਇਸ ਤੋਂ ਬਾਅਦ ਜੋ ਹੋਣ ਵਾਲਾ ਸੀ ਉਹ ਬੜਾ ਹੀ ਭਿਆਨਕ ਸੀ। ਲਗਭਗ 13 ਦਿਨ ਬਾਅਦ ਇਸ ਘਰ ਦੇ ਦੋ ਮੁੰਡੇ, ਛੋਟਾ ਮੁੰਡਾ 4 ਸਾਲਾ ਗਰਭਿਤ ਤੇ ਵੱਡਾ ਮੁੰਡਾ ਲਗਭਗ 8.5 ਸਾਲਾ ਅਨੁਰਾਗ, 13 ਫਰਵਰੀ 2024 ਨੂੰ ਗਰਬਿਤ ਸਵੇਰੇ ਮੋਬਾਈਲ ਦੇ ਨਾਲ ਖੇਡਦਾ ਹੁੰਦਾ ਹੈ। ਖੇਡਦੇ ਖੇਡਦੇ ਅਚਾਨਕ ਉਸ ਦੀ ਹਾਲਤ ਵਿਗੜ ਜਾਂਦੀ ਹੈ, ਤਬੀਅਤ ਵਿਗੜ ਜਾਂਦੀ ਹੈ, ਉਸ ਦੇ ਹੱਥ ਪੈਰ ਕੰਬਣ ਲੱਗਦੇ ਨੇ। ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਸ ਨੂੰ ਚੰਗੇ ਭਲੇ ਨੂੰ ਹੋ ਕੀ ਗਿਆ। ਪਰ ਜਦੋਂ ਤੱਕ ਕਿਸੇ ਦੇ ਦਿਮਾਗ ਦੇ ਵਿੱਚ ਕੋਈ ਗੱਲ ਆਉਂਦੀ, ਉਸ ਤੋਂ ਪਹਿਲਾਂ ਗਰਬਿਤ ਦੀ ਮੌਤ ਹੋ ਜਾਂਦੀ ਹੈ। ਘਰ ਵਿੱਚ ਰੋਣ ਪਿੱਟਣ ਪੈ ਜਾਂਦਾ ਹੈ, ਲੋਕ ਇਕੱਠੇ ਹੋ ਜਾਂਦੇ ਨੇ ਤੇ ਲੋਕਾਂ ਦੀ ਸਿੰਪਥੀ ਪਰਿਵਾਰ ਦੇ ਨਾਲ ਹੁੰਦੀ ਹੈ, ਕਿਉਂਕਿ 13 ਦਿਨਾਂ ਦੇ ਵਿੱਚ ਦੋ ਮੌਤਾਂ ਹੋ ਗਈਆਂ ਸੀ। ਗਰਬਿਤ ਦਾ ਸੰਸਕਾਰ ਨਹੀਂ ਕੀਤਾ ਜਾਂਦਾ ਕਿਉਂਕਿ ਉਸ ਦੀ ਉਮਰ ਘੱਟ ਹੁੰਦੀ ਹੈ, ਉਸ ਨੂੰ ਦਫਨਾਇਆ ਜਾਂਦਾ ਹੈ। ਲਗਭਗ 13 ਦਿਨ ਲੰਘਦੇ ਨੇ। 28 ਫਰਵਰੀ 2024 ਨੂੰ ਇਸ ਘਰ ਦੇ ਵੱਡੇ ਮੁੰਡੇ ਜਾਣੀ 8.5 ਸਾਲਾ ਅਨੁਰਾਗ ਦੇ ਨਾਲ ਵੀ ਐਦਾਂ ਹੀ ਹੁੰਦਾ ਹੈ। ਉਸ ਦੀ ਵੀ ਅਚਾਨਕ ਹਾਲਤ ਵਿਗੜਦੀ ਹੈ ਤੇ ਹੱਥ ਪੈਰ ਕੰਬਣ ਲੱਗਦੇ ਆ, ਉਲਟੀਆਂ ਆਉਣ ਲੱਗਦੀਆਂ। ਪਰ ਜਦੋਂ ਤੱਕ ਉਸ ਨੂੰ ਕਿਸੇ ਹਸਪਤਾਲ ਲਿਜਾਇਆ ਜਾਂਦਾ, ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਜਾਂਦੀ ਹੈ। ਇਹ ਸੁਣ ਕੇ ਸਾਰਾ ਪਿੰਡ, ਸਾਰੇ ਰਿਸ਼ਤੇਦਾਰ ਬੜੇ ਹੈਰਾਨ ਸਨ ਕਿ ਇੱਕ ਮਹੀਨੇ ਦੇ ਵਿੱਚ ਇਸ ਪਰਿਵਾਰ ਦੇ ਉੱਤੇ ਐਡੀ ਬਿਪਤਾ ਪੈ ਕਿਵੇਂ ਗਈ। ਇੱਕ ਪਰਿਵਾਰ ਦੇ ਤਿੰਨ ਜੀ ਇੱਕ ਮਹੀਨੇ ਦੇ ਵਿੱਚ ਚਲੇ ਜਾਣੇ ਬਹੁਤ ਵੱਡੀ ਗੱਲ ਹੈ। ਇਹਨਾਂ ਦੋਵੇਂ ਬੱਚਿਆਂ ਦੇ ਪਿਤਾ ਦਾ ਨਾਂ ਭੂਪ ਸਿੰਘ ਹੁੰਦਾ ਹੈ। 28 ਫਰਵਰੀ 2024 ਨੂੰ ਅਨੁਰਾਗ ਦੀ ਮੌਤ ਹੁੰਦੀ ਹੈ। 29 ਫਰਵਰੀ 2024 ਨੂੰ ਰਿਸ਼ਤੇਦਾਰ ਅਜੇ ਘਰ ਹੀ ਹੁੰਦੇ ਨੇ ਤਾਂ ਅਚਾਨਕ ਇਸ ਘਰ ਦੇ ਵਿੱਚ ਪੱਥਰ ਡਿੱਗਣ ਲੱਗਦੇ ਨੇ। ਸਭ ਹੈਰਾਨ ਹੋ ਜਾਂਦੇ ਨੇ ਕਿ ਇਹ ਪੱਥਰ ਕਿੱਥੋਂ ਆ ਰਹੇ ਨੇ। ਤਾਂ ਛੱਤ ਉੱਤੇ ਚੜ੍ਹ ਕੇ ਦੇਖਿਆ ਜਾਂਦਾ, ਪਰ ਨੇੜੇ ਤੇੜੇ ਘਰ ਦੇ ਕੋਈ ਵੀ ਨਹੀਂ ਸੀ। ਹੁਣ ਰਿਸ਼ਤੇਦਾਰਾਂ ਦੇ ਮਨ ਦੇ ਵਿੱਚ ਵੀ ਸਹਿਮ ਪੈਦਾ ਹੋ ਗਿਆ। ਪਿੰਡ ਦੇ ਲੋਕਾਂ ਨੂੰ ਵੀ ਲੱਗਿਆ ਕਿ ਇਹ ਇਸ ਘਰ ਦੇ ਨਾਲ ਕੀ ਹੋ ਰਿਹਾ। 29 ਫਰਵਰੀ ਤੋਂ ਬਾਅਦ 1 ਮਾਰਚ ਨੂੰ ਵੀ ਇਸ ਘਰ ਦੇ ਵਿੱਚ ਪੱਥਰ ਡਿੱਗਦੇ ਨੇ। ਲੋਕ, ਪਰਿਵਾਰਕ ਮੈਂਬਰ ਬੜੇ ਹੈਰਾਨ ਸੀ ਕਿ ਇਹ ਸਾਡੇ ਨਾਲ ਕੀ ਹੋ ਰਿਹਾ, ਕੌਣ ਕਰ ਰਿਹਾ, ਪਰ ਕਿਸੇ ਨੂੰ ਕੁਝ ਸਮਝ ਨਹੀਂ ਆਉਂਦੀ ਸੀ। 2 ਮਾਰਚ ਨੂੰ ਜਦੋਂ ਪਿੰਡ ਦੇ ਲੋਕ, ਰਿਸ਼ਤੇਦਾਰ ਇਸ ਘਰ ਦੇ ਵਿੱਚ ਅਫਸੋਸ ਕਰਨ ਆਏ ਤਾਂ ਅਚਾਨਕ ਘਰ ਦੇ ਕੱਪੜਿਆਂ ਨੂੰ ਅੱਗ ਲੱਗਣੀ ਸ਼ੁਰੂ ਹੋ ਗਈ। ਜਿੱਥੇ ਵੀ ਜੋ ਕੱਪੜਾ ਪਿਆ ਸੀ ਉਸ ਨੂੰ ਦੇਖਦੇ ਦੇਖਦੇ ਅੱਗ ਲੱਗ ਜਾਂਦੀ।
ਲੋਕਾਂ ਨੇ ਇਸ ਦੀ ਵੀਡੀਓ ਬਣਾਈ, ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ। ਜਦੋਂ ਵੀਡੀਓ ਵਾਇਰਲ ਹੋਈ ਤਾਂ ਪ੍ਰਸ਼ਾਸਨ ਨੇ ਵੀ ਸੋਚਿਆ ਕਿ ਇਸ ਗੱਲ ਦਾ ਪਤਾ ਲਗਾਇਆ ਜਾਵੇ ਕਿ ਇਸ ਘਰ ਦੇ ਵਿੱਚ ਕੱਪੜਿਆਂ ਨੂੰ ਅੱਗ ਕਿਉਂ ਲੱਗਦੀ ਹੈ। ਤਾਂ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ, ਉਹਨਾਂ ਨੇ ਜਾਂਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਤਹਿਸੀਲਦਾਰ ਸਾਹਿਬ ਮੌਕੇ ਤੇ ਖੜ੍ਹੇ ਸੀ ਉਸ ਵੇਲੇ ਹੀ ਕੱਪੜਿਆਂ ਨੂੰ ਅੱਗ ਲੱਗ ਗਈ। ਤਹਿਸੀਲਦਾਰ ਸਾਹਿਬ ਵੀ ਡਰ ਗਏ ਕਿ ਇਹ ਕੀ ਹੋ ਰਿਹਾ ਹੈ। ਉਸ ਤੋਂ ਬਾਅਦ ਤਹਿਸੀਲਦਾਰ ਵਾਪਸ ਚਲਿਆ ਜਾਂਦਾ ਹੈ ਤੇ ਆਪਣੇ ਅਫਸਰਾਂ ਨੂੰ ਰਿਪੋਰਟ ਦਿੰਦਾ ਹੈ ਕਿ ਜ਼ਰੂਰ ਕੋਈ ਨਾ ਕੋਈ ਗੜਬੜ ਹੈ, ਇਹ ਸਾਰੇ ਮਾਮਲੇ ਦੀ ਜਾਂਚ ਸਾਇੰਟੀਫਿਕ ਆਧਾਰ ਤੇ ਹੋਣੀ ਚਾਹੀਦੀ ਹੈ। ਹੁਣ ਪਿੰਡ ਦੇ ਲੋਕ ਵੀ ਇਸ ਘਰ ਦੀ ਰਖਵਾਲੀ ਕਰਦੇ ਸੀ ਤੇ ਘਰ ਦੇ ਵਿੱਚੋਂ ਲੋਕਾਂ ਨੇ ਸਮਾਨ ਕੱਢਣਾ ਸ਼ੁਰੂ ਕਰਤਾ ਕਿ ਕੱਪੜਿਆਂ ਦੇ ਨਾਲ ਨਾਲ ਸਮਾਨ ਵੀ ਨਾ ਮੱਚ ਜਾਵੇ। ਫਿਰ ਥਾਣਾ ਹਮੀਰਬਾਸ ਦਾ SHO, ਜਿਸ ਦਾ ਨਾਮ ਮਦਨ ਲਾਲ ਬਿਸ਼ਨੋਈ ਸੀ, ਉਹ ਆਪਣੀ ਪੁਲਿਸ ਪਾਰਟੀ ਦੇ ਨਾਲ ਆਉਂਦਾ ਹੈ ਤੇ ਜਾਂਚ ਕਰਨਾ ਚਾਹੁੰਦਾ ਹੈ ਕਿ ਇਹ ਅੱਗ ਕਿਉਂ ਲੱਗਦੀ ਹੈ। ਇਸ ਘਰ ਦੇ ਵਿੱਚ ਹੁਣ ਤਾਂਤਰਿਕਾਂ ਦਾ ਵੀ ਆਉਣਾ ਜਾਣਾ ਹੋ ਗਿਆ ਸੀ, ਪਰ ਮਦਨ ਲਾਲ ਬਿਸ਼ਨੋਈ SHO ਲੋਕਾਂ ਨੂੰ ਕਹਿੰਦਾ ਹੈ ਕਿ ਤੁਸੀਂ ਇੱਦਾਂ ਦਾ ਅੰਧ ਵਿਸ਼ਵਾਸ ਨਾ ਫੈਲਾਓ, ਇੱਦਾਂ ਦੀ ਕੋਈ ਗੱਲ ਨਹੀਂ ਜਿੱਦਾਂ ਦੀ ਤੁਸੀਂ ਸਮਝ ਰਹੇ ਹੋ। ਪਰ ਲੋਕ ਉਸ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਲੋਕ SHO ਦੇ ਨਾਲ ਜਿੱਦ ਪੈਂਦੇ ਨੇ ਤੇ ਉਹਨਾਂ ਤੇ ਹਮਲਾ ਕਰ ਦਿੰਦੇ ਨੇ, ਉਹਨਾਂ ਦੀਆਂ ਗੱਡੀਆਂ ਵੀ ਭੰਨੀਆਂ ਜਾਂਦੀਆਂ ਨੇ। ਫਿਰ ਪੁਲਿਸ ਇਹਨਾਂ ਨੂੰ ਆਪਣੇ ਢੰਗ ਨਾਲ ਸਮਝਾਉਂਦੀ ਹੈ ਤੇ ਉਸ ਤੋਂ ਬਾਅਦ ਇਸ ਘਰ ਦੇ ਵਿੱਚ CCTV ਕੈਮਰੇ ਲਾ ਦਿੱਤੇ ਜਾਂਦੇ ਨੇ। ਤੇ ਹੈਰਾਨੀ ਤਾਂ ਉਦੋਂ ਹੁੰਦੀ ਹੈ ਜਦੋਂ CCTV ਕੈਮਰਿਆਂ ਦੇ ਨਾਲ ਲੱਗੇ DVR ਨੂੰ ਅੱਗ ਲੱਗ ਜਾਂਦੀ ਹੈ। ਸਭ ਹੈਰਾਨ ਸੀ ਕਿ ਇਹ ਕੀ ਹੋ ਗਿਆ। ਫਿਰ IAS SP ਜੈ ਜਾਦਵ ਇੱਕ ਟੀਮ ਦਾ ਗਠਨ ਕਰਦੇ ਨੇ। ਟੀਮ ਅਦਾਲਤ ਦੇ ਵਿੱਚ ਜਾਂਦੀ ਹੈ। ਅਦਾਲਤ ਦੇ ਵਿੱਚ ਜਾ ਕੇ ਅਦਾਲਤ ਤੋਂ ਇੱਕ ਪਰਮਿਸ਼ਨ ਮੰਗਦੀ ਹੈ। ਉਹ ਪਰਮਿਸ਼ਨ ਹੁੰਦੀ ਹੈ 4 ਸਾਲਾਂ ਦੇ ਅਨੁਰਾਗ ਦੀ ਲਾਸ਼ ਨੂੰ ਕੱਢਣ ਦੀ, ਕਿਉਂਕਿ ਉਸ ਦਾ ਸੰਸਕਾਰ ਨਹੀਂ ਕੀਤਾ ਸੀ, ਉਸ ਦੀ ਲਾਸ਼ ਨੂੰ ਦਫਨਾਇਆ ਗਿਆ ਸੀ। ਅਨੁਰਾਗ ਦੀ ਲਾਸ਼ ਕੱਢੀ ਜਾਂਦੀ ਹੈ ਤੇ ਫਿਰ ਉਸ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ। ਪੋਸਟਮਾਰਟਮ ਕਰਨ ਤੋਂ ਬਾਅਦ ਜੋ ਰਿਪੋਰਟ ਆਉਂਦੀ ਹੈ, ਰਿਪੋਰਟ ਆਉਣ ਤੋਂ ਬਾਅਦ ਫਿਰ ਪੁਲਿਸ ਪਰਿਵਾਰ ਦੇ ਮੈਂਬਰਾਂ ਦੇ ਵਿੱਚੋਂ ਇਹਨਾਂ ਦੋਹਾਂ ਬੱਚਿਆਂ ਦੇ ਮਾਤਾ ਪਿਤਾ ਨੂੰ ਪੁੱਛਗਿੱਛ ਲਈ ਬੁਲਾਉਂਦੀ ਹੈ। ਪਹਿਲਾਂ ਇਹਨਾਂ ਬੱਚਿਆਂ ਦੀ ਮਾਤਾ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ ਦੇ ਪਿਤਾ ਭੂਪ ਸਿੰਘ ਤੋਂ ਵੀ ਪੁਲਿਸ ਪੁੱਛਗਿੱਛ ਕਰਦੀ ਹੈ, ਪਰ ਉਹ ਗੱਲਾਂ ਗੋਲ-ਮੋਲ ਕਰਦਾ ਹੈ।
ਪਰ ਪੁਲਿਸ ਫਿਰ ਸਖਤੀ ਤੇ ਆ ਜਾਂਦੀ ਹੈ। ਪੁਲਿਸ ਨੂੰ ਦੋ ਗੱਲਾਂ ਤੋਂ ਸ਼ੱਕ ਸੀ ਭੂਪ ਸਿੰਘ ਤੇ ਪਰਿਵਾਰਕ ਮੈਂਬਰਾਂ ਤੇ। ਪਹਿਲੀ ਗੱਲ ਕਿ ਪੁਲਿਸ ਨੂੰ ਘਰੇ ਵੜਨ ਨਹੀਂ ਦਿੱਤਾ ਜਾ ਰਿਹਾ ਸੀ ਤੇ ਦੂਜੀ ਗੱਲ ਕਿ DVR ਨੂੰ ਅੱਗ ਲੱਗ ਗਈ। ਫਿਰ ਪੁਲਿਸ ਭੂਪ ਸਿੰਘ ਤੋਂ ਪੁੱਛਦੀ ਹੈ, ਭੂਪ ਸਿੰਘ ਰਾਜ ਉਗਲਦਾ ਹੈ। ਇਹ ਬੰਦਾ ਮੈਡੀਕਲ ਲਾਈਨ ਦਾ ਵੀ ਜਾਣਕਾਰ ਹੁੰਦਾ ਹੈ, ਵਿਗਿਆਨਿਕ ਤਰੀਕਿਆਂ ਬਾਰੇ ਵੀ ਇਸ ਨੂੰ ਪਤਾ ਹੁੰਦਾ ਹੈ ਤੇ ਕੈਮੀਕਲਾਂ ਦੀ ਵੀ ਨੌਲੇਜ ਰੱਖਦਾ ਹੁੰਦਾ ਹੈ। ਭੂਪ ਸਿੰਘ ਇੱਕ ਹਸਪਤਾਲ ਦੇ ਵਿੱਚ ਬਕਾਇਦਾ ਕੰਪਾਊਂਡਰ ਵੀ ਰਿਹਾ ਸੀ। ਭੂਪ ਸਿੰਘ ਫਿਰ ਰਾਜ ਉਗਲਦਾ ਹੈ। ਉਹ ਦੱਸਦਾ ਹੈ ਕਿ ਗਰਬਿਤ ਤੇ ਅਨੁਰਾਗ ਇਹਨਾਂ ਨੂੰ ਵੀ ਮੈਂ ਮਾਰਿਆ ਤੇ ਮੇਰੀ ਦਾਦੀ ਨੂੰ ਵੀ ਮੈਂ ਮਾਰਿਆ। ਮੈਨੂੰ ਲੱਗਦਾ ਸੀ ਕਿ ਅਨੁਰਾਗ ਤੇ ਗਰਬਿਤ ਮੇਰੇ ਬੱਚੇ ਨਹੀਂ, ਮੇਰੀ ਘਰਵਾਲੀ ਦਾ ਕਿਸੇ ਹੋਰ ਨਾਲ ਅਫੇਅਰ ਹੈ ਤੇ ਇਹ ਬੱਚੇ ਵੀ ਉਸ ਦੇ ਹੀ ਨੇ। ਇਸ ਲਈ ਮੈਂ ਦੋਨਾਂ ਬੱਚਿਆਂ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਦਾਦੀ ਨੂੰ ਇਸ ਲਈ ਮਾਰਿਆ ਕਿ ਧਿਆਨ ਭਟਕਾਇਆ ਜਾ ਸਕੇ ਤੇ ਲੋਕਾਂ ਦੀ ਸਿੰਪਥੀ ਮੇਰੇ ਨਾਲ ਹੋਵੇ। ਮੈਂ ਦਾਦੀ ਨੂੰ ਖੰਘ ਦੀ ਦਵਾਈ ਦੇ ਵਿੱਚ ਜ਼ਹਿਰ ਦੇ ਕੇ ਮਾਰਿਆ। ਤੇ ਜਦੋਂ ਪਥਰਾਵ ਅਤੇ ਕੱਪੜਿਆਂ ਨੂੰ ਅੱਗ ਲਾਉਣ ਦੀ ਗੱਲ ਪੁੱਛੀ ਗਈ ਤਾਂ ਉਸ ਨੇ ਦੱਸਿਆ ਕਿ ਮੈਂ ਲੋਕਾਂ ਦੀ ਸਿੰਪਥੀ ਲੈਣਾ ਚਾਹੁੰਦਾ ਸੀ ਕਿ ਲੋਕ ਮੇਰੇ ਨਾਲ ਸਿੰਪਥੀ ਕਰਨ ਕਿ ਇਸ ਦੇ ਘਰੇ 3 ਮੌਤਾਂ ਹੋ ਗਈਆਂ ਤੇ ਹੁਣ ਇਸ ਦੇ ਘਰੇ ਪਥਰਾਵ ਹੋਣ ਲੱਗ ਗਿਆ। ਧਿਆਨ ਭਟਕਾਉਣਾ ਚਾਹੁੰਦਾ ਸੀ ਕਿ ਹੁਣ ਇਸ ਦੇ ਘਰੇ ਕੱਪੜਿਆਂ ਨੂੰ ਅੱਗ ਲੱਗਣ ਲੱਗ ਗਈ, ਇਹ ਬੰਦਾ ਤਾਂ ਵਿਚਾਰਾ ਗਾ, ਲੋਕ ਉਸ ਦੀ ਮਦਦ ਕਰਨ। ਇਸ ਲਈ ਉਸ ਨੇ ਇਹ ਸਾਰਾ ਸ਼ੜਯੰਤਰ ਰਚਿਆ ਸੀ। ਪਰ ਜਦੋਂ ਇਹ ਸੱਚਾਈ ਪਿੰਡ ਦੇ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਹੈਰਾਨ ਸੀ ਕਿ ਕੋਈ ਬੰਦਾ ਐਦਾਂ ਵੀ ਕਰ ਸਕਦਾ ਹੈ। ਪੁਲਿਸ ਨੇ ਭੂਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਜੇਲ੍ਹ ਭੇਜ ਦਿੱਤਾ। ਹੁਣ ਅਗਲੀ ਕਾਰਵਾਈ ਕੀ ਹੁੰਦੀ ਹੈ ਇਹ ਦੇਖਣਾ ਹੋਵੇਗਾ। ਸੋ ਕਹਾਣੀ ਬੜੀ ਦਰਦਨਾਕ ਸੀ, ਕਿਵੇਂ ਸ਼ੱਕ ਦੇ ਵਿੱਚ ਬੰਦਾ ਕਿੱਡੇ ਕਿੱਡੇ ਕਦਮ ਚੱਕ ਜਾਂਦਾ ਹੈ, ਕਿੰਨੇ ਕਿੰਨੇ ਗਲਤ ਕੰਮ ਕਰ ਜਾਂਦਾ ਹੈ। ਇਸ ਲਈ ਕਹਿੰਦੇ ਨੇ ਕਿ ਸ਼ੱਕ ਦਾ ਕੋਈ ਇਲਾਜ ਨਹੀਂ, ਪਰ ਸ਼ੱਕ ਤੋਂ ਪਹਿਲਾਂ ਸੱਚ ਦਾ ਪਤਾ ਕਰੋ, ਕਿਉਂਕਿ ਸ਼ੱਕ ਦਾ ਅੰਤ ਹਮੇਸ਼ਾ ਬੁਰਾ ਹੁੰਦਾ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਇਸ ਘਟਨਾ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ।